ਪਹਿਲੀ ਗੇਲਾਂ ਦੇ ਕੰਨ ਹੋਣ, ਪੈਸੇ ਨਿਕਲ ਜਾਂਦੇ ਹੋਣ, ਪੁੱਛਣ ਵਾਸਤੇ ਹੋਣਾ। ਪਹਿਲਾ ਕੰਨ ਪਹਿਲੀ ਗੇਲਾਂ ਦੇ ਹੋਣ, ਪੈਸੇ ਘਰੋਂ ਨਿਕਲ ਜਾਂਦੇ ਹੋਣ, ਪੁੱਛਣ ਵਾਸਤੇ ਹੋਣਾ। ਕਿੱਥੋਂ ਆਇਆ ਫਕਰਾ? ਹੈ ਬੱਕਰਾ ਪੂਰੇ ਕੁੱਬੇ ਨੂੰ ਆਇਆ ਫਕਰਾ, ਪੈਸੇ ਨਿਕਲ ਜਾਂਦੇ ਨੇ। ਚੱਲੀ ਫਕਰਾ, ਕੀ ਹੋ ਗਿਆ?
ਜੇ ਬਾਬਾ ਮੇਰੇ ਦੁੱਖਾਂ ਤੇ ਰਾਜੀ, ਦੁੱਖ ਨੂੰ ਚੁੱਲ੍ਹੇ ਜਾਵਾਂ ਮੈਂ ਸੋਹਣੇ ਪੀਰਾ,
ਹਲੋ, ਇੱਧਰ ਮੂੰਹ ਕਰ ਓਏ। ਤੁਹਾਨੂੰ ਕੈਂਸਲ
ਪੂਰੇ ਕੁੱਬਿਆਂ ਤੋਂ ਆਇਆ ਫਕਰਾ, ਜੇ ਬੰਦੇ ਹੋ ਜਾਣ ਹੋਵੇ ਫਕਰਾ। 1 2 3, ਤਿੰਨ ਗੇਲਾਂ ਦਾ ਨਹੀਂ ਨਿਕਲ ਗਏ, ਨਿਕਲ ਗਏ।
ਯਾਰ, ਇੱਧਰ ਮੂੰਹ ਕਰ ਲਓ ਤੁਸੀਂ, ਉੱਧਰ ਕਾਹਨੂੰ ਮੂੰਹ ਕਰ ਰੱਖਿਆ?
ਜੇ ਵਾਪਸ ਆ ਜਾਣ ਫਕਰਾ,
ਉਧਰੋਂ ਕਹਿ ਰਹੇ ਨੇ ਸਾਨੂੰ, ਇੱਧਰ ਮੂੰਹ ਕਰਕੇ ਬੈਠੋ ਕੰਧ ਤੇ ਯਾਰ।
ਤੁਹਾਡੇ ਝਟਕਾ ਕਿਹਨੂੰ ਪੈਂਦਾ ਹੁੰਦਾ ਸੀ ਫਕਰਾ?
ਆ ਤੂੰ ਵੀ ਇੱਧਰ ਕਰ ਬਈ ਮੂੰਹ
ਤੈਨੂੰ ਪੈਂਦਾ ਸੀ। ਪੀਰ ਦੀ ਲਾਲਾਂ ਵਾਲੇ ਪੀਰ ਦੀ ਸੇਵਾ ਕੌਣ ਕਰਦਾ ਸੀ?
ਯਾਰ, ਫਿਰ ਉਧਰੋਂ ਥੱਲੇ ਕਰਨਗੇ, ਫਾਇਦਾ ਕੀ ਹੈ?
ਤੂੰ ਹੀ ਕਰਦਾ। ਕਿਸੇ ਨੇ ਹਾਕ ਮਾਰੀ ਹੈ, ਕਹਿੰਦਾ ਹਾਕ ਮਾਰ ਮੜ ਜੀ। ਚੱਲ ਬਾਬਾ ਓਏ। ਜੇ ਕਿਰਪਾ ਹੀ ਹੋ ਜੇ, ਨੋਟ ਨਿਕਲਣੋਂ ਬੰਦ ਹੋ ਜਾਣ, ਹਾੜ ਚ ਰੋੜ ਦੇ ਦੇਗਾ? ਕਹਿ ਬਾਬੇ ਕਿਰਪਾ ਕਰਦੇ। ਆਏ ਥਹੀਆਂ ਦੰਦਾ ਸੀ ਤੈਨੂੰ ਵੀ ਚੱਕ ਓਏ ਕਿੰਨੀਆਂ ਲੈਣੀਆਂ ਨੇ। ਆਏ ਥੱਬੇ ਦਿੰਦਾ ਸੀ, ਕਹਿੰਦਾ ਚੱਕ ਲਾ ਓਏ ਕਿੰਨੇ ਲੈਣੇ ਨੇ। ਆਈ ਕਹਿੰਦਾ ਹੁੰਦਾ ਸੀ, ਜਾਂ ਤੇਰੇ ਪੈਸੇ ਤੂੰ ਦੁੱਗਣੇ ਲਿਆ ਦੂਗਾ ਓਏ ਫਕਰਾ, ਟੇਕ ਮੱਥਾ। ਚੱਲ ਬਾਬਾ। ਘਰ ਚ ਨੌ ਹੋਵੇ ਅਵਤਾਰ ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਘਰ ਚ ਨੌ ਹੋਵੇ ਅਵਤਾਰ ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ।
ਇੱਥੇ ਹੀ ਖੜ ਜਾ,
ਅਵਤਾਰ ਕਿਹਦਾ ਨਾਮ ਆ ਮਾਤਾ?
ਪਿੱਛੇ ਹੋ।
ਹੈ ਮਾਤਾ, ਕਿੱਥੋਂ ਆਇਆ ਮਾਤਾ? ਮਾਤਾ ਤੁਹਾਡੇ ਢਿੱਲਾ ਕੌਣ ਰਹਿੰਦਾ ਹੈ ਮਾਤਾ? ਤੁਹਾਡਾ ਬ੍ਰਦਰ ਰਹਿੰਦਾ। ਸੋ ਜਿਨ੍ਹਾਂ ਦੇ ਅਵਤਾਰ ਹੋਵੇ ਉਹਨਾਂ ਦੇ ਪਰਿਵਾਰ 'ਚ ਕੋਈ ਕੈਂਸਰ ਨਾਲ ਮਰ ਗਿਆ ਹੋਵੇ। ਬਾਕੀ ਬਹਿ ਜਾਓ, ਇਹ ਤਾਂ ਨਸ਼ਾ ਨਹੀਂ ਦਿੱਤੀ ਆ। ਅਵਤਾਰ ਹੋਵੇ ਉਹਨਾਂ ਦੇ ਕੈਂਸਰ ਨਾਲ ਮਰ ਗਿਆ ਹੋਵੇ। ਹੈ ਮਾਤਾ, ਤੁਹਾਡੀ ਮਾਸੀ ਦੀ ਨੂੰਹ ਤੀ ਮਾਤਾ? ਹੈ ਮਾਤਾ, ਕੁੜੀ ਤੀ ਮਾਤਾ? ਘਰ ਚਾਰ ਨੇ ਮਾਤਾ, ਚਾਰ ਹੈ ਮਾਤਾ। ਇਹਦੇ ਵਿੱਚ ਚਾਰ ਬੋਲਦੇ ਨੇ ਮਾਤਾ, ਪਰਦੇ ਦੀ ਵੀ ਗੱਲ ਹੁੰਦੀ ਆ। ਚੱਲੀ ਬਾਬਾ।
ਉਹ ਬੇਪਰਵਾਹ ਦੇ
ਕੰਮ ਦੋ ਪੁੱਛਣਾ ਹੀ ਆ ਮਾਤਾ, ਜੇ ਕਿਰਪਾ ਹੋ ਜੇ ਬਣੇ ਜਾਵੇ ਮਾਤਾ। ਪਰਲੇ ਘਰ ਚ ਕੌਣ ਰਹਿਣ ਲੱਗ ਗਿਆ ਮਾਤਾ?
ਜਿਹੜੀ ਚ ਤਿੰਨ ਕਮਰੇ ਬਣੇ ਹੋਏ ਤੇ ਤੁਹਾਡੇ ਘਰੇ ਮਾਇਆ ਦੱਸੀ ਤੀ ਨਿਕਲੀ ਨਹੀਂ ਮਾਤਾ? ਹੈ ਮਾਤਾ, ਜੇ ਕਿਰਪਾ ਹੋ ਜੇ ਮਾਤਾ, ਦੋ ਕੰਮ ਪੁੱਛਣ ਆਈਆਂ, ਜੇ ਕਿਰਪਾ ਹੋ ਜੇ ਸੰਗਤ ਨੂੰ ਲੱਡੂ ਵੰਡ ਦੇਂਗੇ ਮਾਤਾ? ਮਾਤਾ ਦੱਸਾਂਗੇ ਕੁਛ ਮਰਜੀ ਪੁੱਛਾ। ਆ ਲੱਤ ਝਰਨ ਝਰਨ ਕਿਹਦੀ ਕਰਦੀ ਤੀ ਮਾਤਾ? ਹੈ ਮਾਤਾ, ਮੁੰਡੇ ਉੱਪਰ ਦੀ ਪੁੱਛਣ ਆਈਆਂ ਮਾਤਾ, ਜੇ ਉਹਦਾ ਕੰਮ ਬਣ ਜੇ ਗੁੜ ਦੀ ਨਿਆਜ ਮੱਥਾ ਟੇਕ ਦੇਂਗੀ ਮਾਤਾ? ਟੇਕ ਮਾਤਾ ਮੱਥਾ ਜਾਂ ਬਣ ਜੂਗਾ। ਚੱਲੀ ਬਾਬਾ। ਅਜੇ ਹੱਕਲਾ ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਘਰ ਉੱਪਰ ਦੀ ਪੁੱਛਣ ਵਾਸਤੇ ਆਏ ਹੋਣਾ, ਮੁੰਡਾ ਢਿੱਲਾ ਰਹਿੰਦਾ ਹੋਵੇ, ਟੀਵੀ ਦੀ ਬਿਮਾਰੀ ਹੋ ਗਈ ਹੋਵੇ, ਪਹਿਲੀ ਗੱਲਾਂ ਦੇ ਕਣ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਟੀਵੀ ਦੀ ਬਿਮਾਰੀ ਹੋ ਗਈ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ।
ਇੱਥੇ ਰੁਕ ਜਾਓ, ਖੜੇ ਹੋ ਜਾਓ, ਖੜੇ।
ਕਿੱਥੋਂ ਆਇਆ ਬੱਕਰਾ? ਕਿੱਥੋਂ ਆਇਆ ਬੱਕਰਾ? ਬੁਰਜ ਤੋਂ ਆਇਆ। ਪਹਿਲੀ ਗੱਲ ਆਇਆ। ਢਿੱਲਾ ਕੌਣ ਰਹਿੰਦਾ ਫਕਰਾ? ਤੂੰ ਰਹਿਣਾ ਫਕਰਾ। ਟੀਵੀ ਦੀ ਬਿਮਾਰੀ ਕਿਹਨੂੰ ਹੋ ਗਈ? ਤੈਨੂੰ ਹੋ ਗਈ ਫਕਰਾ। ਤੁਹਾਡੇ ਦੋ ਵਿਆਹ ਕਿਹਦੇ ਹੋਏ ਤੇ? ਤੁਹਾਡੇ ਦੋ ਵਿਆਹ ਕਿਹਦੇ ਹੋਏ ਤੇ? ਮੰਗਣਾ ਹੋ ਕੇ ਛੁੱਟ ਗਿਆ ਹੋਵੇ, ਦੁਬਾਰੇ ਹੋ ਗਿਆ ਹੋਵੇ, ਕੌਣ ਸੀ?
ਗੁਰਪਿਆਰ।
ਤੁਹਾਡੇ ਔਤ ਮਰ ਗਿਆ ਸੀ, ਉਹ ਕੌਣ ਸੀ ਫਕਰਾ? ਹੈ ਫਕਰਾ? ਕੁਵਾਰਾ ਮਰ ਗਿਆ ਹੋਵੇ, ਕੌਣ ਸੀ? ਇਹ ਤਾਂ ਬੋਲਦਾ ਫਕਰਾ। ਜ਼ਮੀਨ ਦਾ ਜਾਂ ਘਰ ਦਾ ਹਿੱਸਾ ਕਿਹਨੂੰ ਮਿਲਿਆ ਸੀ ਕੁਵਾਰੇ ਦਾ? ਇਹਦੇ ਵਿੱਚ ਤਾਂ ਬੋਲਦਾ ਫਕਰਾ। ਢਿੱਲਾ ਤੂੰ ਰਹਿਣਾ ਫਕਰਾ, ਟੀਵੀ ਤੈਨੂੰ ਹੋ ਗਈ। ਫਿਰ ਜਿਹੜਾ ਉਹ ਬੱਚਾ ਬੜਿਆ ਹੋਇਆ ਫਕਰਾ, ਉਹਦੇ ਇੱਕ ਗੇਲਾ ਕੱਪੜੇ ਦੇ ਦੇਗਾ ਕਿ ਮੈਂ ਤੇਰੇ ਦਊਂਗਾ ਕੱਪੜੇ, ਮੈਨੂੰ ਠੀਕ ਕਰ ਦੇ। ਇੱਥੋਂ ਆਏ ਕਿਹਨੂੰ ਹੁੰਦਾ ਜਿਵੇਂ ਅੰਦਰੋਂ ਕਿਸੇ ਨੇ ਕੁਝ ਖਿੱਚ ਲਿਆ ਜਾਂ ਹੁੰਦਾ ਤੁਹਾਨੂੰ ਫਕਰਾ? ਕਹਿ ਬਾਬੇ ਕਰਦੇ ਠੀਕ ਆ, ਕਹਿ ਮੈਂ ਤੇਰੇ ਇੱਕ ਗੇਲਾ ਕੱਪੜੇ ਦੇ ਦੂੰ, ਮੁੜ ਕੇ ਮੈਂ ਦੰਦਾ ਨਹੀਂ, ਟੱਲੀ ਵਾਂਗੂ ਸੈੱਟ ਹੋ ਜਾਏਗਾ। ਓਏ ਫਕਰਾ, ਆਹ ਚੱਕਰਾ ਕਿਸੇ ਦਾ ਕਰਿਆ ਨਹੀਂ, ਕਿਸੇ ਦਾ ਕਰਾਇਆ ਨਹੀਂ। ਫਕਰਾ ਇੰਨੀ ਕੁ ਢੁੰਜਰਾ ਬਸ ਆਹ ਦੇ ਦੀ, ਟੱਲੀ ਵਾਂਗੂ ਸੈੱਟ ਹੋ ਜਾਏਗਾ। ਜੇ ਨਾ ਹੋਇਆ ਤਾਂ ਫਕੀਰ ਨਾ ਆਖਿਓ ਫਕਰਾ। ਟੇਕ ਮੱਥਾ, ਚੱਲੀ ਬਾਬਾ।
ਜੇ ਬਾਬਾ ਮੇਰੇ, ਜੇ ਬਾਬਾ ਮੇਰੇ ਸੁੱਖਾਂ ਤੇ ਰਾਜੀ, ਸੁੱਖ ਨੂੰ ਚੁੱਲ੍ਹੇ ਜਾਵਾਂ ਮੈਂ ਸੋਹਣਿਆ।